ਮਾਪਿਆਂ ਨੇ ਲਿਆ ਸੀ ਪੁੱਤ ਨੂੰ ਗੋਦ, ਕਿਉਂਕਿ ਪਹਿਲਾਂ ਘਰ ਦੇ ਵਿੱਚ ਸੀ ਤਿੰਨ ਧੀਆਂ, ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ ਨੌਜਵਾਨ, ਜੋ ਕਿ ਜੀਵਨ ਲੀਲਾ ਸਮਾਪਤ ਕਰ ਚੁੱਕਿਆ। ਆਖਰ ਕਿਉਂ ਜੀਵਨ ਲੀਲਾ ਸਮਾਪਤ ਕੀਤੀ ਆ, ਕਿਸ ਦੇ ਵੱਲੋਂ ਜਲਾਲਤ ਕੀਤੀ ਗਈ ਸੀ ਜੋ ਇਹ ਕਦਮ ਚੱਕਣ ਨੂੰ ਮਜਬੂਰ ਹੋਇਆ, ਤਾਂ ਪੂਰੀ ਗੱਲਬਾਤ ਤੁਹਾਨੂੰ ਦੱਸਦੇ ਹਾਂ ਵਿਸਥਾਰ ਦੇ ਨਾਲ। ਦਰਅਸਲ ਗੁਰਦਾਸਪੁਰ ਤੋਂ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਬੀਤੇ ਪੰਜ ਦਿਨ ਪਹਿਲਾਂ ਇੱਕ ਨੌਜਵਾਨ ਦੇ ਵੱਲੋਂ, ਜੋ ਕਿ ਗੁਰਦਾਸਪੁਰ ਦੇ ਪਿੰਡ ਬੱਬੇਹਾਲੀ ਦਾ ਨੌਜਵਾਨ ਰਣਦੀਪ ਸਿੰਘ ਸੀ, ਪਿੰਡ ਦੇ ਹੀ ਵਿਅਕਤੀ ਦੇ ਵੱਲੋਂ ਬਦਸਲੂਕੀ ਕੀਤੀ ਗਈ ਉਸ ਦੇ ਨਾਲ, ਜਿਸ ਤੋਂ ਬਾਅਦ ਉਹ ਜਲਾਲਤ ਨਾ ਸਹਾਰਦੇ ਹੋਏ ਆਪਣੀ ਜੀਵਨ ਲੀਲਾ ਸਮਾਪਤ ਕਰ ਲੈਂਦਾ। ਪੁਲਿਸ ਨੇ ਮਾਮਲਾ ਤਾਂ ਦਰਜ ਕਰ ਲਿਆ ਉਸ ਵਿਅਕਤੀ ਦੇ ਖਿਲਾਫ ਜਿਸ ਦੇ ਉੱਤੇ ਇਲਜ਼ਾਮ ਲੱਗੇ ਨੇ, ਪਰ ਉਸ ਦੀ ਗ੍ਰਿਫਤਾਰੀ ਨਹੀਂ ਹੋਈ। ਤਾਂ ਅੱਜ ਜੰਮੂ ਅੰਮ੍ਰਿਤਸਰ ਨੈਸ਼ਨਲ ਹਾਈਵੇ ਦੇ ਉੱਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਮ੍ਰਿਤਕ ਨੌਜਵਾਨ ਦੀ ਲਾਸ਼ ਰੱਖ ਕੇ, ਮ੍ਰਿਤਕ ਦੇਹ ਰੱਖ ਕੇ ਉਸ ਨੂੰ ਇਨਸਾਫ ਦਿਵਾਉਣ ਦੇ ਲਈ ਰੋਸ ਮੁਜ਼ਾਹਰਾ ਕੀਤਾ। ਤਾਂ ਮ੍ਰਿਤਕ ਨੌਜਵਾਨ ਦੀ ਮਾਤਾ ਦੇ ਵੱਲੋਂ ਦੱਸਿਆ ਗਿਆ ਕਿ ਕਿਵੇਂ ਲਾਡਾਂ ਦੇ ਨਾਲ ਪਾਲਿਆ ਸੀ ਉਸ ਨੂੰ, ਕਦੇ ਅਸੀਂ ਝਿੜਕਿਆ ਤੱਕ ਨਹੀਂ ਸੀ। ਕੀ ਕੁਝ ਕਹਿ ਰਹੇ ਨੇ ਨੌਜਵਾਨ, ਮ੍ਰਿਤਕ ਨੌਜਵਾਨ ਦੇ ਮਾਤਾ ਤੇ ਭੈਣ ਅਤੇ ਉਸ ਦੇ ਚਾਚਾ ਕੀ ਕਹਿ ਰਹੇ ਨੇ, ਪੂਰੀ ਗੱਲਬਾਤ ਸਾਡੇ ਸਹਿਯੋਗੀ ਅਮਨ ਤੱਗੜ ਦੇ ਵੱਲੋਂ ਸਾਂਝੀ ਕੀਤੀ ਗਈ ਹੈ, ਪੂਰੀ ਗੱਲਬਾਤ ਸੁਣਾਉਂਦੇ ਹਾਂ।
ਮੇਰਾ ਦੁਨੀਆ ਤੇ ਨਾਂ ਨਹੀਂ ਛੱਡਿਆ, ਇਹਦਾ ਨਾਂ ਵੀ ਛੱਡੋ ਨਾ। ਮੇਰੀ ਇਹ ਮੰਗ, ਮੇਰਾ ਬੱਚਾ ਮੈਂ ਇੰਨਾ ਕੁ ਮੰਗ ਕੇ ਪਾਲਿਆ ਭੈਣਾਂ ਦਾ ਵੀਰ, ਕਿਤੇ ਮੁੰਡੇ ਨੂੰ ਝਿੜਕ ਨਹੀਂ ਦਿੱਤੀ ਸਾਰੀ ਉਮਰ। ਮੈਂ ਹੁਣ ਤੱਕ ਮੈਂ ਚੰਗੇ ਸਕੂਲ 'ਚ ਪੜ੍ਹਾਇਆ, ਕੇਵੀ 'ਚ ਨੂੰ ਮੈਂ ਵਧੀਆ ਕੋਰਸ ਕਰਾਇਆ ਇੰਜੀਨੀਅਰ ਦਾ। ਮੇਰਾ ਪੁੱਤ ਨੇ ਦੁਕਾਨ ਪਾ ਲਈ, ਵਧੀਆ ਕੰਮ ਕਰਦਾ ਸੀ, ਕਿਸੇ ਨੂੰ ਮਾੜੀ ਚੰਗੀ ਨਹੀਂ ਕਹਿੰਦਾ। ਮੇਰਾ ਪੁੱਤ ਕਿਤੋਂ ਕੋਈ ਬੋਲ ਵੀ ਲੈਂਦਾ ਸੀ, ਗਾੜੀਓਂ ਹੱਸ ਕੇ ਟਾਲ ਦਿੰਦਾ ਸੀ। ਇਹ ਵਹੀ ਦੁਕਾਨ 'ਚ ਪਾਪੀ ਚਲ ਗਿਆ, ਇਹ ਔਰੰਗਜ਼ੇਬ ਕੰਜਰ ਜਲਾਦ ਚਲ ਗਿਆ ਮੇਰੇ ਪੁੱਤ ਨੂੰ ਮਾਰਨ।
ਤੇ ਇਹ ਹੋਈ ਵੀ ਇਹਨੂੰ ਮੁੰਡੇ ਨੂੰ ਜਾਤੀਵਾਦ ਸ਼ਬਦ ਬੋਲ ਕੇ ਨਾ ਬਹੁਤ ਜਲੀਲ ਕੀਤਾ, ਇਹਨੂੰ ਗਾਲਾਂ ਕੱਢੀਆਂ, ਕੁੱਟਿਆ, ਮਾਰਿਆ। ਉਹ ਮੁੰਡੇ ਨੇ ਗੱਲ ਆਪਣੇ ਦਿਲ ਤੇ ਲਾ ਲਈ, ਘਰ ਦੱਸਿਆ ਨਹੀਂ, ਸਿੱਧਾ ਹੀ ਨਹਿਰੇ ਚਲ ਗਿਆ। ਨਹਿਰੇ ਜਾ ਕੇ ਇਹਨੇ ਵੀਡੀਓ ਪਾਈ ਆ ਆਪਣੀ, ਵੀਡੀਓ ਪਾ ਤੇ ਨਹਿਰ 'ਚ ਛਾਲ ਮਾਰ ਦਿੱਤੀ। ਇਹ ਰੋਡ ਜਾਮ ਕੀਤਾ ਵੀ ਸਾਡੀ ਸੁਣਵਾਈ ਕੋਈ ਨਹੀਂ ਹੋ ਰਹੀ। ਛੇ ਤਰੀਕ ਦਾ ਪਰਚਾ ਕੱਟਿਆ ਦਾ, ਕੋਈ ਮੁਲਜ਼ਮ ਅਜੇ ਤੱਕ ਨਹੀਂ ਫੜਿਆ ਇਹਨਾਂ, ਨਾ ਉਹਨੂੰ ਜੂੰ ਤੇ ਟੱਸ ਨਹੀਂ ਹੋਈ ਉਹਦੇ ਅਜੇ ਤੱਕ। ਪੁਲਿਸ ਵੀ ਅੱਗੋਂ ਦੰਦ ਕੱਢਣ ਡਈ ਆ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਕਰਦੇ ਹਾਂ ਮੁਲਜ਼ਮ ਜਿਹੜਾ ਗ੍ਰਿਫਤਾਰ ਕੀਤਾ ਜਾਏ ਤੇ ਸਾਡਾ ਪਰਚਾ ਜਿਹੜਾ ਠੋਕ ਕੇ।
ਇਹ ਕਦੋਂ ਤੱਕ ਧਰਨਾ ਚੱਲੇਗਾ?
ਇਹ ਧਰਨਾ ਉਦੋਂ ਤੱਕ ਚੱਲੇਗਾ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ। ਸਾਨੂੰ ਭਾਵੇਂ ਮਹੀਨਾ ਧਰਨਾ ਲਾਉਣਾ ਪਏ।
ਮੇਰਾ ਨਾਮ ਜਗਦੀਸ਼ ਆ, ਮੇਰੇ ਵੀਰ ਦਾ ਨਾਮ ਰਣਦੀਪ ਸਿੰਘ ਵਾ।
ਧਰਨਾ ਲਾਇਆ ਕਿ ਮੇਰਾ ਜਵਾਨ ਜਾਨ ਵੀਰ ਇੱਕੀਆਂ ਸਾਲਾਂ ਦਾ, ਉਹ ਤੇ ਮੇਰੇ ਵੀਰ ਦੀ ਦੁਕਾਨ ਸੀ ਸਪੀਕਰਾਂ ਦੀ, ਉਹ ਰਿਪੇਅਰ ਕਰਦਾ ਸੀ ਤੇ ਗਾਹਕਾਂ ਨੂੰ ਚਲਾ ਕੇ ਦੱਸਦਾ ਸੀ ਕਿ ਠੀਕ ਆ ਜਾਂ ਨਹੀਂ। ਆਵਾਜ਼ ਉੱਚੀ ਨੀਵੀਂ ਹੁੰਦੀ ਸੀ। ਉੱਚੀ ਨੀਵੀਂ ਆਵਾਜ਼ ਤੋਂ ਉਹਨੇ ਮੇਰੇ ਵੀਰ ਨੂੰ ਕਹਿੰਦਾ ਵੀ ਤੂੰ ਕਿਉਂ ਇਦਾਂ ਕਰਦਾ ਵਾ? ਦੁਕਾਨ 'ਚ ਜਾ ਕੇ ਮੇਰੇ ਵੀਰ ਨੂੰ ਗੰਦੀਆਂ ਮਾਵਾਂ ਭੈਣਾਂ ਦੀਆਂ ਗਾਲਾਂ ਦਿੱਤੀਆਂ। ਮੇਰਾ ਵੀਰ ਨੇ ਕਦੀ ਗਾਲ ਨਹੀਂ ਕੱਢੀ, ਉਹ ਨਹੀਂ ਉਹ ਨਹੀਂ ਕਦੀ ਮਾੜੀਆਂ ਬਹਿਣੀਆਂ 'ਚ ਬੈਠਾ।
ਉਹਨੂੰ ਧਮਕੀਆਂ ਵੀ ਦਿੱਤੀਆਂ।
ਨਿੱਕਾ ਨਿਆਣਾ ਮੁੰਡਾ ਸੀ, ਉਹਨੂੰ ਮਾੜਾ ਚੰਗਾ ਬੋਲਿਆ ਉਹਨੂੰ। ਉਹਨੇ ਪੰਜ ਸੱਤ ਮਿੰਟ ਗਾਲਾਂ ਸੁਣੀਆਂ, ਉਸ ਤੋਂ ਬਾਅਦ ਦੁਕਾਨ ਬੰਦ ਕੀਤੀ, ਸਿੱਧਾ ਨਹਿਰੇ ਪੈ ਗਿਆ। ਉਹਨੇ ਘਰ ਵੀ ਕਿਸੇ ਨੂੰ ਨਹੀਂ ਦੱਸਿਆ, ਕਿਸੇ ਯਾਰ ਦੋਸਤ ਨੂੰ ਨਹੀਂ ਦੱਸਿਆ। ਨਹਿਰੇ ਬਹਿ ਕੇ ਵੀਡੀਓ ਕਲਿੱਪ ਬਣਾ ਕੇ ਜਦੋਂ ਪਾਏ, ਉਦੋਂ ਸਾਰੇ ਭੱਜੇ ਆ। ਉਸ ਤੋਂ ਬਾਅਦ ਸਾਨੂੰ ਲੱਭਾ ਨਹੀਂ ਉਹ। ਸਾਨੂੰ ਕੱਲ੍ਹ ਉਹਦੀ ਲਾਸ਼ ਲੱਭੀ ਆ, ਹੁਣ ਡੱਬੇ 'ਚ ਬੰਦ ਹੋ ਗਿਆ ਆ। ਤੁਰਦਾ ਫਿਰਦਾ ਮੇਰਾ ਵੀਰ ਗਿਆ ਸੀ। ਹਾਏ, ਅਸੀਂ ਮੰਗਦੇ ਆ ਕਿ ਜਿੱਦਾਂ ਸਾਡਾ ਬੰਦਾ ਮਰਿਆ ਵਾ, ਜਾਂ ਤੇ ਉਹਨੂੰ ਫਾਂਸੀ ਦੀ ਸਜ਼ਾ ਦਿਓ, ਜਾਂ ਜਿੱਥੇ ਮੇਰਾ ਵੀਰ ਡੁੱਬਿਆ ਉੱਥੇ ਜਾ ਕੇ ਉਹਨੂੰ ਜਿੰਦੇ ਨੂੰ ਡੋਬੋ, ਜਿੱਦਾਂ ਉਹ ਜਿੰਦਾ ਡੁੱਬਿਆ ਵਾ, ਸਾਡੀ ਅੱਖਾਂ ਸਾਹਮਣੇ ਮਰੇ ਉਹ।
ਉਹਦਾ ਮੁੰਡਾ ਮਾਰ।